ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਵਾਰ ਫਿਰ ਹਾਜ਼ਰ ਆਈ ਹਾਂ ਤੁਹਾਡੇ ਸਾਹਮਣੇ ਲੈ ਕੇ ਕੁਛ ਨੌਲੇਜ ਦੀਆਂ ਗੱਲਾਂ। ਮੈਨੂੰ ਇੰਨੀ ਜ਼ਿਆਦਾ ਨੌਲੇਜ ਤਾਂ ਨਹੀਂ ਹੈ, ਮੈਂ ਐਡੀ ਵੱਡੀ ਫਿਲੋਸਫਰ ਤਾਂ ਨਹੀਂ ਹੈ, ਪਰ ਕੁਛ ਸਮਾਂ ਆਪਣੀ ਸਟੱਡੀ ਜਾਂ ਆਪਣੀ ਪੜ੍ਹਾਈ ਤੋਂ ਜਾਂ ਕੁਛ ਐਕਸਪੀਰੀਅੰਸ ਦੇ ਨਾਲ ਮੈਂ ਸਿੱਖਿਆ ਹੈ, ਜੋ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਕਿ ਉਹ ਇਹ ਹੈ ਕਿ ਸਾਨੂੰ ਘਰ ਦੀਆਂ ਇੱਦਾਂ ਦੀਆਂ ਪ੍ਰਸਥਿਤੀਆਂ ਹੈ ਕਿ ਉਹਨਾਂ ਪ੍ਰਸਥਿਤੀਆਂ ਵਿੱਚੋਂ ਵੀ ਸਾਨੂੰ ਸਮਾਂ ਕੱਢਣਾ ਚਾਹੀਦਾ। ਆਉਣ ਵਾਲਾ ਸਮਾਂ ਇੰਨਾ ਕੁ ਬਦਲ ਚੁੱਕਾ ਹੈ ਕਿ ਅਸੀਂ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਆ, ਉਹਨਾਂ ਨੂੰ ਭੁੱਲ ਚੁੱਕੇ ਹਾਂ। ਸੋਸ਼ਲ ਮੀਡੀਆ ਵੀ ਵਰਤੋ, ਸਭ ਕੁਛ ਕਰੋ, ਲੇਕਿਨ ਆਪਣੇ ਰਿਸ਼ਤਿਆਂ ਨੂੰ ਨਾ ਭੁੱਲੋ। ਉਹਨਾਂ ਰਿਸ਼ਤਿਆਂ ਦੇ ਵਿੱਚ ਅਸੀਂ ਕੀ ਕਰਦੇ ਹਾਂ ਕਿ ਅਸੀਂ ਆਪਣੇ ਰਿਸ਼ਤੇ ਹੀ ਭੁੱਲ ਬੈਠੇ ਹਾਂ। ਸਾਡੇ ਅਗਰ ਬੱਚੇ ਹੈ, ਅਸੀਂ ਬੱਚਿਆਂ ਦੀ ਪ੍ਰੋਪਰ ਕੇਅਰ ਨਹੀਂ ਕਰ ਰਹੇ। ਬੱਚੇ ਆਪਣੇ ਆਪ ਹੀ ਖੇਲੀ ਜਾ ਰਹੇ ਆ, ਜਾਂ ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਫੋਨ ਦੇ ਰਹੇ ਹਾਂ ਕਿ ਉਹ ਆਪਣੇ ਧਿਆਨ ਲੱਗੋ, ਔਰ ਪੇਰੈਂਟਸ ਆਪਣੇ ਆਪ ਆਪਣੇ ਧਿਆਨ ਲੱਗੇ ਹੋਏ ਨੇ। ਇਹ ਸਾਡੇ ਵਿੱਚ ਕੀ ਹੈ, ਬਹੁਤ ਨੁਕਸ ਪੈ ਰਿਹਾ। ਇਹ ਇੱਕ ਔਟਿਜ਼ਮ ਬਿਮਾਰੀ ਕਹਿੰਦੇ ਇਹਨੂੰ ਅਸੀਂ। ਬੱਚਿਆਂ ਨੂੰ ਔਟਿਜ਼ਮ ਹੋ ਰਿਹਾ, ਬੱਚੇ ਬਿਲਕੁਲ ਡੱਲ ਹੋ ਗਏ ਨੇ, ਬੱਚਿਆਂ ਦੇ ਦਿਮਾਗ ਕੰਮ ਨਹੀਂ ਕਰ ਰਹੇ। ਅਗਰ ਬੱਚੇ ਇੱਕ ਤਰਫ ਦੇਖੀ ਜਾ ਰਹੇ, ਦੇਖੀ ਜਾ ਰਹੇ ਨੇ, ਖੇਲਣ ਦਾ ਨਹੀਂ ਪਤਾ ਉਹਨਾਂ ਨੂੰ, ਉਹਨਾਂ ਦੀ ਬੋਡੀ ਸਟਰੋਂਗ ਨਹੀਂ ਹੈ। ਇਹ ਸਾਰਾ ਕੁਛ ਕੀ ਹੈ, ਔਟਿਜ਼ਮ ਦੇ ਬੱਚੇ ਸ਼ਿਕਾਰ ਨੇ। ਇਸ ਕਰਕੇ ਮੈਂ ਇਹ ਸ਼ੇਅਰ ਕਰਨਾ ਚਾਹੁੰਦੀ ਕਿ ਸਾਨੂੰ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਧਿਆਨ ਦੇਣਾ ਚਾਹੀਦਾ। ਪਹਿਲਾਂ ਵੀ ਪੇਰੈਂਟਸ ਹੁੰਦੇ ਸੀ, ਪਰ ਬੱਚੇ ਜ਼ਿਆਦਾ ਗਰਾਊਂਡ ਦੇ ਵਿੱਚ ਖੇਡਦੇ ਹੁੰਦੇ ਸੀ। ਤੁਸੀਂ ਆਮ ਸਾਡਾ ਸਮਾਂ ਸੀ, ਅਸੀਂ ਸਾਰਾ ਕੁਛ ਬਾਹਰ ਹੀ ਖੇਡਦੇ ਰਹੇ ਹਾਂ। ਸਾਡੇ ਸਮੇਂ ਦੇ ਵਿੱਚ ਨਾ ਇੰਨੇ ਇੱਕ ਟੀ ਵੀ ਹੁੰਦਾ ਸੀ, ਉਹਦੇ ਵਿੱਚ ਸ਼ਕਤੀਮਾਨ ਆਉਂਦਾ ਸੀ, ਉਹ ਐਤਵਾਰ ਨੂੰ ਅਸੀਂ ਦੌੜ ਦੌੜ ਕੇ ਦੇਖਣਾ। ਉਹ ਵੀ ਆਪਣੇ ਘਰਾਂ ਦੇ ਵਿੱਚ ਟੀ ਵੀ ਨਹੀਂ ਹੁੰਦੇ ਕਿ ਕਿਸੇ ਟਾਵੇਂ ਟਾਵੇਂ ਟੀ ਵੀ ਹੋਣਾ, ਜਿਹਦੇ ਘਰ ਟੀ ਵੀ ਹੋਣਾ, ਨੱਠ ਕੇ ਦੇਖਣ ਚਲੇ ਜਾਣਾ ਔਰ ਇੰਨੀ ਖੁਸ਼ੀ ਹੋਣੀ। ਅਤੇ ਅੱਜ ਤਾਂ ਦੋ ਦੋ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਬੱਚੇ ਲਗਾਤਾਰ ਫੋਨਾਂ 'ਤੇ, ਜੋ ਕਿ ਬਹੁਤ ਗਲਤ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰਨਾ ਚਾਹੁੰਦੀ ਹਾਂ, ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਗਰਾਊਂਡ 'ਚ ਲੈ ਕੇ ਜਾਓ। ਅਗਰ ਕਿਸੇ ਦੇ ਘਰ ਗਰਾਊਂਡ ਪਲੇਸ ਨਹੀਂ ਹੈ, ਉਹਨੂੰ ਬੱਚੇ ਨੂੰ ਐਕਸਰਸਾਈਜ਼ 'ਤੇ ਲਾ ਦਿਓ ਜਾਂ ਬੱਚੇ ਨੂੰ ਉਹਦੀ ਐਕਸਟਰਾ ਕੋਈ ਐਕਟੀਵਿਟੀ ਸਿਖਾਓ ਉਹਨੂੰ, ਜਿੱਦਾਂ ਜਾਂ ਡਰਾਇੰਗ ਵਗੈਰਾ ਹੋ ਗਈ ਜਾਂ ਪੇਂਟਿੰਗ ਵਗੈਰਾ, ਜਾਂ ਉਹਨੂੰ ਕੋਈ ਕਰਾਫਟ ਸਿਖਾਓ। ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਕੁਛ ਨਾ ਕੁਛ ਸਿੱਖਣਗੇ, ਕੁਛ ਨਾ ਕੁਛ ਕਿਸੇ ਚੀਜ਼ 'ਚ ਮਾਹਿਰ ਹੋਣਗੇ। ਜਿਹਨਾਂ ਨੂੰ ਇੱਦਾਂ ਦੇ ਬੁਲਾਰੇ ਬਣਾ ਦਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਬੋਲਣ, ਸਿੰਗਿੰਗ 'ਚ ਪਾ ਦਿਓ, ਉਹ ਵੀ ਸਾਡੇ ਵਾਸਤੇ ਵਧੀਆ ਹੈ। ਸੋ ਮੈਂ ਇਹੋ ਜਿਹੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਅਗਰ ਕਿਸੇ ਨੂੰ ਪਸੰਦ ਆਈਆਂ ਹੋਣ ਤਾਂ ਪਲੀਜ਼ ਮੈਨੂੰ ਕਮੈਂਟ ਦੇ ਵਿੱਚ ਲਿਖਣਾ। Thank you very much.